ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ ਇਹ ਲੋਕੇਸ਼ਨ ਸ਼੍ਰੀ ਮੁਕਤਸਰ ਸਾਹਿਬ ਤੋਂ ਕੋਟਕਪੂਰਾ ਵੱਲ ਨੂੰ ਜਾਂਦਿਆਂ ਜੋ ਝਬੇਲ ਵਾਲੀ ਦੇ ਨੇੜੇ ਨਹਿਰਾਂ ਆਉਂਦੀਆਂ ਨੇ। ਸਾਹਮਣੇ ਦੇਖ ਰਹੇ ਹੋ ਸਕੰਜਵੀ ਦਾ ਅੱਡਾ ਲੱਗਿਆ ਹੋਇਆ ਔਰ ਇਸ ਦੇ ਆਪੋਜ਼ਿਟ ਤੁਸੀਂ ਦੇਖੋਗੇ ਤੇ ਸਰਦਾਈ ਜਿਹੜੀ ਨਿਹੰਗਾਂ ਸਿੰਘਾਂ ਦੇ ਵੱਲੋਂ ਛਕਾਈ ਜਾ ਰਹੀ ਆ। ਸਰਦਾਈਆਂ ਦੇ ਪਹਿਰੇ ਦਾ ਬੋਰਡ ਲੱਗਾ ਹੋਇਆ ਔਰ ਬਾਬਾ ਜੀ ਦੇ ਨਾਲ ਆਓ ਤੁਹਾਡੀ ਰੂਬਰੂ ਕਰਾਉਂਦੇ ਹਾਂ ਗੱਲਬਾਤ, ਕੀ ਕਹਿਣਾ ਇਹਨਾਂ ਦਾ ਸਰਦਾਈ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਅੰਮ੍ਰਿਤਪਾਲ ਸਿੰਘ, ਪਿੰਡ ਝਬੇਲ ਵਾਲੀ। ਅਸੀਂ ਜੀ ਸ਼ਰਦਾਈਆਂ ਦੇ ਪਹਿਰੇ ਕੀਤੇ ਹੋਏ ਆ। ਉਹਦੇ ਵਿੱਚ ਬਦਾਮ, ਇਲਾਇਚੀਆਂ ਹਰੀਆਂ, ਕਾਲੀ ਮਿਰਚ, ਖਸਖਾਸ, ਮਗਜ਼, ਕਾਜੂ, ਇਹ ਚੀਜ਼ਾਂ ਪਾ ਕੇ ਇਹ ਪਦਾਰਥ ਤਿਆਰ ਹੁੰਦਾ ਮਹਾਰਾਜ ਜੀ। ਉਦੋਂ ਮਹਾਰਾਜ ਦੀ ਕਿਰਪਾ ਨਾਲ ਇਹ ਸਾਰਾ ਕੰਮ ਚੱਲਿਆ ਹੋਇਆਗਾ। ਤੁਸੀਂ ਵੀ ਆ ਕੇ ਛਕੋ।
ਬਾਬਾ ਜੀ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦੇਖਣ ਨੂੰ ਮਿਲਦਾ ਕਿ ਠੰਡੇ ਜਿਹੜੇ ਆਪਾਂ ਕੰਪਨੀਆਂ ਦੇ ਵੱਲੋਂ ਹੋਏ ਆਉਂਦੇ ਲੋਕ।
ਹਾਂਜੀ, ਹਾਂਜੀ। ਹਾਂਜੀ, ਨਹੀਂ, ਨਹੀਂ, ਉਹ ਚੀਜ਼ਾਂ
ਇਹਦੇ ਵਿੱਚ ਕੀ ਫਰਕ ਆ?
ਇਹ ਚੀਜ਼ਾਂ ਨੈਚੁਰਲ ਨੇ ਜੀ, ਉਹ ਕੈਮੀਕਲ ਹੈ। ਨੈਚੁਰਲ ਚੀਜ਼ਾਂ 'ਚ ਤੇ ਕੈਮੀਕਲ ਚੀਜ਼ਾਂ 'ਚ ਫਰਕ ਬਹੁਤ ਹੁੰਦਾਗਾ। ਇਹ ਚੀਜ਼ ਸੋਚ ਕੇ ਅਗਲਾ ਕਹਿੰਦਾ ਮਹਿੰਗੀ ਆ, ਮਹਿੰਗੀ ਚੀਜ਼ ਸੋਚ ਕੇ ਅਗਲਾ ਪੀਂਦਾ ਨਹੀਂਗਾ। ਉਹ ਚੀਜ਼ 10 ਰੁਪਏ ਦੀ ਹੈ, ਇਹ 50 ਰੁਪਏ ਦੀ ਹੈ, ਅਗਲਾ ਕਿਵੇਂ ਛਕੂਗਾ?
ਜੇ ਸਰੀਰਕ ਫਾਇਦਿਆਂ ਦੀ ਗੱਲ ਕਰੀਏ ਤਾਂ ਕੀ ਕੀ ਫਾਇਦੇ ਇਹਦੇ?
ਸਰੀਰਕ ਫਾਇਦਿਆਂ ਦੇ ਬੜੇ ਫਾਇਦੇ ਨੇ ਬਾਬਾ ਜੀ। ਇਹ ਆਪਣੇ ਮਤਲਬ ਕਿ ਸਰੀਰ ਨੂੰ ਪੂਰੀ ਐਨਰਜੀ ਦਿੰਦਾਗਾ। ਠੀਕ ਹੈ ਜੀ। ਅਗਲਾ ਕਹਿੰਦਾ ਉਹ ਆਪਣੇ ਸਟਿੰਗ ਹੁੰਦੀ ਆ, ਐਨਰਜੀ ਡਰਿੰਕ ਆ, ਉਹ ਐਨਰਜੀ ਡਰਿੰਕ ਨਹੀਂ, ਇਹ ਐਨਰਜੀ ਡਰਿੰਕ ਆ।
ਕੀ ਕੁਝ ਪਾਉਣਾ ਇਹਦੇ ਵਿੱਚ?
ਇਹ ਚ ਬਾਬਾ ਜੀ ਬਦਾਮ ਪਾਈ ਦੇ ਨੇ, ਕਾਲੀ ਮਿਰਚ, ਹਰੀ ਇਲਾਇਚੀ, ਮਗਜ਼, ਕਾਜੂ, ਬਦਾਮ, ਖਸਖਾਸ ਤੇ ਫਿਰ ਗੁਲਾਬ ਦੇ ਫੁੱਲ ਵੀ ਪਾ ਦਈਦੇ ਆ ਬਾਬਾ ਜੀ ਇਹ ਚ।
ਕਿੰਨੇ ਰੁਪਏ ਦਾ ਜਿਹੜਾ?
ਇਹ 50 ਰੁਪਏ ਦਾ ਗਲਾਸ ਹੈ ਜੀ ਤੇ 40 ਰੁਪਏ ਵਾਲਾ ਜੀ।
ਇੱਕ 40 ਰੁਪਏ ਦਾ?
ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਤੇ ਆਉਣਾ ਪਊਗਾ ਤੁਹਾਡੇ ਕੋਲ ਪੀਣ?
ਇਹ ਪਿੰਡ ਝਬੇਲ ਵਾਲੀ ਜੀ, ਵੜਿੰਗਾ ਤੋਂ ਆਉਂਦੇ ਜੀ ਨਹਿਰਾਂ ਤੇ। ਇਹ ਕੋਟਕਪੂਰਾ ਰੋਡ ਆ ਜੀ ਮੁਕਤਸਰ ਨੂੰ ਜਾਣ ਵਾਲਾ, ਤੇ ਆਪਣੀਆਂ ਨਹਿਰਾਂ ਜੀ ਕੋ ਆਪਣੀਆਂ ਵੜਿੰਗਾ ਤੋਂ ਆਉਂਦੇ ਜੀ ਨਹਿਰਾਂ ਝਬੇਲ ਵਾਲੀ ਵਾਲੀਆਂ।
ਤੁਹਾਡਾ ਆਪਣਾ ਮਨਪਸੰਦ ਚੈਨਲ sach bolda news।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ sach bolda news। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ sach bolda news।